ਹਾਂਜੀ ਦੋਸਤੋ, ਮੈਂ Januha farm channel ਤੋਂ ਰਜਿੰਦਰ ਜਨੂਹਾ। ਅਸੀਂ ਜੋ ਵੀ ਵੀਡੀਓ ਪਾਉਂਦੇ ਹਾਂ, ਤੁਸੀਂ ਉਸ ਨੂੰ ਪੂਰੀ ਦੇਖਿਆ ਕਰੋ ਤਾਂ ਜੋ ਤੁਹਾਨੂੰ ਉਸ ਬਾਰੇ ਪੂਰੀ ਜਾਣਕਾਰੀ ਮਿਲ ਸਕੇ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰੋ ਜੀ। ਹਾਂਜੀ ਦੋਸਤੋ, ਆਪਾਂ ਜੋ ਅੱਜ ਵੀਡੀਓ ਬਣਾਉਣ ਜਾ ਰਹੇ ਹਾਂ, ਇਹ ਵੀਡੀਓ ਆਪਾਂ ਉਸ ਫਲਦਾਰ ਬੂਟੇ ਦੀ ਬਣਾ ਰਹੇ ਹਾਂ। ਜਿਵੇਂ ਕਿ ਆਪਾਂ ਬਹੁਤ ਵੀਡੀਓ ਦੇਖਦੇ ਹਾਂ, ਉਹਨਾਂ ਵੀਡੀਓ ਵਿੱਚ ਦੇਖਣ ਨੂੰ ਮਿਲਦਾ ਹੈ ਕਿ ਜਿਵੇਂ ਕਿ ਇੱਕ ਫਲ ਵਾਲੇ ਬੂਟੇ ਨੂੰ ਬਹੁਤ ਤਰ੍ਹਾਂ ਦੇ ਫਲ ਲੱਗੇ ਹੁੰਦੇ ਆ। ਇਸ ਬੂਟੇ ਦੀ ਆਪਾਂ ਇੱਕ ਸੀਕਰੇਟ ਹੀ ਰੱਖੀ ਗਈ ਹੈ, ਜੋ ਕਿ ਤੁਹਾਨੂੰ ਆਪਾਂ ਫਲ ਆਉਣ ਤੋਂ ਬਾਅਦ ਦਿਖਾਵਾਂਗੇ ਜੀ, ਕਿਉਂਕਿ ਉਹ ਸੀਕਰੇਟ ਹੀ ਰੱਖਣੀ ਸਾਡੇ ਲਈ ਬਹੁਤ ਜ਼ਰੂਰੀ ਹੈ ਜੀ। ਉਹ ਤੁਹਾਨੂੰ ਜਦੋਂ ਫਲ ਦੀ ਅਪਡੇਟ ਆਏਗੀ ਤਾਂ ਉਹ ਉਦੋਂ ਤੁਹਾਨੂੰ ਦਿਖਾਵਾਂਗੇ ਜੀ ਆਪਾਂ। ਹਾਂਜੀ ਦੋਸਤੋ, ਪਿਛਲੀ ਵਾਰ ਵੀ ਆਪਾਂ ਇੱਕ ਵੀਡੀਓ ਪਾਈ ਸੀ, ਉਸ ਉੱਪਰ ਦਿਖਾਇਆ ਗਿਆ ਸੀਗਾ ਕਿ ਇੱਕ ਬੂਟੇ ਨੂੰ ਵੱਖ-ਵੱਖ ਤਰ੍ਹਾਂ ਦੇ ਫਲ ਲੱਗਦੇ ਆ। ਉਸੇ ਤਰ੍ਹਾਂ ਆਪਾਂ ਇੱਕ ਵੀਡੀਓ ਹੋਰ ਅਪਲੋਡ ਕਰ ਰਹੇ ਹਾਂ, ਜੋ ਕਿ ਨਾਸਪਾਤੀ ਤੇ ਬੱਬੂ ਗੋਸੇ ਦੀ ਹੈ। ਉਸ ਦੇ ਫੁੱਲ, ਫਲ, ਪੱਤਿਆਂ, ਟਾਹਣੀਆਂ ਦਾ ਜੋ ਅੰਤਰ ਹੈ ਤੁਹਾਨੂੰ ਵੀਡੀਓ ਵਿੱਚ ਦੇਖਣ ਨੂੰ ਮਿਲੇਗਾ। ਕਿਸ ਤਰ੍ਹਾਂ ਪਿਉਂਦ ਕੀਤੀ ਹੋਈ ਹੈ, ਕਿਵੇਂ ਕੀਤੀ ਹੋਈ ਹੈ। ਇੱਕ ਬੂਟੇ ਤੇ ਅਲੱਗ-ਅਲੱਗ ਟਾਹਣੀ ਨੂੰ ਪਿਉਂਦ ਕੀਤੀ ਹੋਈ ਹੈ। ਪਿਉਂਦ ਕਰਨ ਤੋਂ ਬਾਅਦ ਇਸ ਉੱਪਰ ਜੋ ਫੁੱਲ ਆਏ ਹਨ, ਉਹ ਵੀ ਅਲੱਗ-ਅਲੱਗ ਹਨ। ਇਸ ਬੂਟੇ ਤੇ ਪਿਉਂਦ ਕਰਨ ਨਾਲ ਦੋ ਬੂਟਿਆਂ ਦੀ ਜਗ੍ਹਾ ਜਿਹੜੀ ਹੈਗੀ ਕਵਰ ਹੋਣ ਤੋਂ ਬਚ ਜਾਂਦੀ ਹੈ। ਅਲੱਗ-ਅਲੱਗ ਬੂਟਾ ਲਾਉਣ ਦੀ ਤੇ ਜ਼ਰੂਰਤ ਜੋ ਘੱਟ ਪੈਂਦੀ ਹੈ ਜਿੱਥੇ, ਕਿਉਂਕਿ ਜਗ੍ਹਾ ਦੀ ਪ੍ਰੋਬਲਮ ਹੁੰਦੀ ਹੈ, ਉੱਥੇ ਆਪਾਂ ਇਹ ਮਲਟੀ ਗ੍ਰਾਫਟ ਵਾਲਾ ਇੱਕ ਬੂਟਾ ਲਾ ਕੇ ਦੋਨੋਂ ਤਰ੍ਹਾਂ ਦੇ ਫਲਾਂ ਜੋ ਪ੍ਰਾਪਤ ਕਰ ਸਕਦੇ ਹਾਂ। ਜੋ ਆਪਾਂ ਇਸ ਤੋਂ ਫਲ ਪ੍ਰਾਪਤ ਕਰਦੇ ਹਾਂ, ਉਹ ਸਿਰਫ ਇੱਕੋ ਪ੍ਰਜਾਤੀ ਦੇ ਹੋਣੇ ਚਾਹੀਦੇ ਹਨ। ਜਿਵੇਂ ਕਿ ਤੁਹਾਨੂੰ ਪਹਿਲਾਂ ਵੀਡੀਓ ਜੋ ਬਣਾਈ ਸੀ, ਉਸ ਵਿੱਚ ਦੱਸਿਆ ਗਿਆ ਸੀਗਾ ਕਿ ਉਸ ਦੇ ਫਲ ਦਾ ਆਕਾਰ ਜਾਂ ਫਲ ਦੀ ਸ਼ਕਲ, ਬੀਜ ਜਾਂ ਹੋਰ ਪੱਤੇ, ਟਾਹਣੀ ਜੋ ਮਿਲਦੀ ਜੁਲਦੀ ਹੋਣੀ ਚਾਹੀਦੀ ਹੈ।
ਅਤੇ ਫਿਰ ਕਿਉਂਕਿ ਉਸ 'ਤੇ ਆਪਾਂ ਜਿਹੜੀ ਪਿਉਂਦ ਕਰਾਂਗੇ ਤਾਂ ਉਹ ਕਾਮਯਾਬ ਹੋ ਸਕਦੀ ਹੈ। ਕਿ ਜ਼ਿਆਦਾਤਰ ਜੋ ਵੀਡੀਓ ਆਪਾਂ ਮੋਬਾਈਲਾਂ 'ਤੇ ਦੇਖਦੇ ਹਾਂ, ਉਹ ਅਲੱਗ-ਅਲੱਗ ਤਰੀਕਿਆਂ ਨਾਲ ਕੋਈ ਕਿਸੇ ਬੂਟੇ ਦੀ ਕਿਸੇ ਫਲ 'ਤੇ, ਕਿਸੇ ਫਲ ਦੀ ਕਿਸੇ ਫਲ 'ਤੇ ਕੀਤੀ ਹੁੰਦੀ ਹੈ, ਅਤੇ ਪਰ ਉਹ ਜਿੰਨਾ ਜੋ ਵੀ ਫਲ ਹੈਗਾ, ਜੇ ਉਹਦੀ ਪ੍ਰਜਾਤੀ ਉਹਦੀ ਸੇਮ ਨਹੀਂ ਹੋਊਗੀ ਤਾਂ ਉਹਦੀ ਚਾਹੇ ਪਿਉਂਦ ਕਰਕੇ ਜਾਂ ਤੁਸੀਂ ਐਡਿਟ ਕਰਕੇ ਜਾਂ ਵੀਡੀਓ ਨੂੰ ਬਣਾ ਕੇ ਪਾਉਂਦੇ ਹੋ ਤਾਂ ਉਹ ਸਹੀ ਨਹੀਂ ਹੁੰਦੀ। ਇਸ ਲਈ ਕਿਉਂਕਿ ਜੋ ਵੀ ਵੀਡੀਓ ਅਸੀਂ ਪਾਉਂਦੇ ਹਾਂ, ਉਸ ਦੀ ਅਸੀਂ ਜਾਣਕਾਰੀ ਤੁਹਾਨੂੰ ਜਿਹੜੀ ਪੂਰਨ ਤਰੀਕੇ 'ਤੇ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਕਿ ਜੋ ਕਿ ਤੁਹਾਨੂੰ ਹੋਰਾਂ ਜਿਵੇਂ ਕਿ ਨਰਸਰੀਆਂ ਨੇਗੀਆਂ, ਉੱਥੋਂ ਮਲਟੀਗ੍ਰਾਫਟ ਬੂਟੇ ਲੈ ਲੈ ਕੇ ਆਪਾਂ ਉਹਨਾਂ ਦੇ ਲੁੱਟ ਦਾ ਸ਼ਿਕਾਰ ਨਾ ਹੋਈਏ। ਉਹ ਆਪਾਂ ਨੂੰ ਬੂਟਾ ਲਾਉਣਾ ਹੀ ਜ਼ਰੂਰੀ ਨਹੀਂ ਹੁੰਦਾ, ਉਸ ਬਾਰੇ ਜੋ ਜਾਣਕਾਰੀ ਆ ਉਹ ਵੀ ਆਪਾਂ ਨੂੰ ਪੂਰੀ ਹੋਣੀ ਜ਼ਰੂਰੀ ਹੈ। ਉਸ ਦੀ ਕਿਵੇਂ ਸਾਂਭ ਸੰਭਾਲ ਕਰਨੀ ਹੈ, ਕਦੋਂ ਉਹਨੂੰ ਖਾਦ ਪਾਣੀ ਹੈ, ਕਦੋਂ ਉਹਨੂੰ ਕਟਾਈ ਕਰਨੀ ਹੈ ਅਤੇ ਕਦੋਂ ਆਪਾਂ ਉਹਨੂੰ ਜੋ ਵੀ ਕਿਸੇ ਵੀ ਤਰ੍ਹਾਂ ਦਾ ਉਹਦਾ ਕੋਈ ਕਟਾਈ, ਸਟਾਈ, ਪਾਣੀ, ਹੋਰ ਕੋਈ ਵੀ ਜੋ ਵੀ ਸਾਂਭ ਸੰਭਾਲਾਂ ਨੇ ਜਾਂ ਪਾਲਣ ਪੋਸ਼ਣ ਹੈ, ਉਹ ਆਪਾਂ ਕਿਵੇਂ ਕਰਨਾ ਹੈ, ਕਿਸ ਸਮੇਂ ਕਰਨਾ ਹੈ, ਕਦੋਂ ਕਰਨਾ ਹੈ, ਤਾਂ ਜੋ ਉਸ ਬਾਰੇ ਆਪਾਂ ਨੂੰ ਪ੍ਰੋਪਰ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ। ਆਪਾਂ ਇਹ ਵੀਡੀਓ ਦੇ ਵਿੱਚ ਤੁਹਾਨੂੰ ਜੋ ਬੂਟਾ ਗ੍ਰਾਫਟ ਕੀਤਾ ਹੋਇਆ ਹੈ, ਪਿਉਂਦ ਕੀਤਾ ਹੋਇਆ, ਉਹ 1 ਸਾਲ ਦਾ ਹੈ। ਇਸ ਬੂਟੇ ਉੱਤੇ ਬੱਬੂ ਗੋਸਾ ਤੇ ਨਾਸਪਾਤੀ ਦੋਨੋਂ ਇਕੱਠੇ ਹੀ ਲੱਗਣਗੇ। ਫੁੱਲ ਆਏ ਹੋਏ ਆ, ਜਦੋਂ ਇਸ ਬੂਟੇ 'ਤੇ ਫਲ ਦੀ ਵੀਡੀਓ ਆਏਗੀ ਤਾਂ ਆਪਾਂ ਉਹ ਵੀ ਤੁਹਾਡੇ ਨਾਲ ਜਲਦੀ ਹੀ ਸ਼ੇਅਰ ਕਰਾਂਗੇ, ਕਿਉਂਕਿ ਜੋ ਪਹਿਲਾਂ ਵੀਡੀਓ ਪਾਈ ਸੀ ਉਹ ਫੁੱਲਾਂ ਦੀ ਸਮਾਨਤਾ ਵੱਖ-ਵੱਖ ਸੀ, ਅਤੇ ਹੁਣ ਉਹ ਜਿਹੜੇ ਫੁੱਲਾਂ ਤੋਂ ਫਲ ਬਣ ਗਿਆ, ਉਹ ਵੀ ਆਪਾਂ ਜੋ ਵੀਡੀਓ ਆ ਗਈ ਜਲਦੀ ਹੀ ਟਾਈਮ ਕੱਢ ਕੇ ਦੁਬਾਰਾ ਅਪਲੋਡ ਕਰਾਂਗੇ। ਧੰਨਵਾਦ ਜੀ। ਕਿਰਪਾ ਕਰਕੇ ਜੋ ਵੀ ਵੀਡੀਓ ਅਸੀਂ ਪਾਉਂਦੇ ਹਾਂ ਉਸ ਨੂੰ ਤੁਸੀਂ ਪੂਰਾ ਦੇਖਿਆ ਕਰੋ ਜੀ, ਅਤੇ ਉਸ ਨੂੰ ਅੱਗੇ ਵੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਜੋ ਤੁਹਾਨੂੰ ਉਸ ਬਾਰੇ ਪੂਰੀ ਜਾਣਕਾਰੀ ਤੁਹਾਨੂੰ ਮਿਲ ਸਕੇ ਅਤੇ ਅੱਗੇ ਵੀ ਮਿਲ ਸਕੇ ਜੀ। ਧੰਨਵਾਦ ਜੀ।